ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਆ ਰੋਡਵੇਜ ਬੱਸ ਨੂੰ ਵੀ ਧਿਆਨ ਨਾਲ ਦੇਖ ਲਓ, ਇਹਦਾ ਵੀ ਜ਼ਿਕਰ ਕਰਾਂਗੇ ਆਪਾਂ ਗੱਲਬਾਤ ਦੇ ਵਿੱਚ। ਗੱਲਬਾਤ ਹੈ, ਸਾਰਿਆਂ ਨੂੰ ਪਤਾ ਜਿਹੜੇ ਜੈਤੋ ਬਰਨਾਲਾ ਰੋਡ ਦੇ ਉੱਤੋਂ ਦੀ ਲੰਘਦੇ ਆ ਵੀ ਦਿਆਲਪੁਰੇ ਭਾਈ ਕੇ ਇੱਕ ਬੀੜ ਹੈ, ਉਹਦੇ 'ਚ ਬਾਂਦਰ ਵੀ ਬਹੁਤ ਹੈ। ਤੇ ਮੇਰਾ ਵੀ ਸਵੇਰੇ ਰੋਜ਼ ਲੰਘਣ ਦਾ ਉੱਥੋਂ ਦਾ ਪੱਕਾ ਹੀ ਹੈ, ਔਰ ਸਵੇਰ ਦੇ ਟਾਈਮ ਤੇ ਖਾਸ ਕਰ। ਉਹਦੇ 'ਚ ਇਹ ਹੈ ਵੀ ਉੱਥੇ ਲੋਕ ਬਾਂਦਰਾਂ ਨੂੰ ਪਾ ਕੇ ਜਾਂਦੇ ਆ, ਕੋਈ ਕੁਛ ਪਾ ਗਿਆ, ਕੋਈ ਕੁਛ ਪਾ ਗਿਆ। ਤੇ ਖਾਸ ਕਰ ਮੰਗਲਵਾਰ ਨੂੰ ਮਿੱਠੀਆਂ ਰੋਟੀਆਂ ਵੀ ਬਹੁਤ ਲੋਕ ਪਾ ਕੇ ਜਾਂਦੇ ਆ। ਤੇ ਬਹੁਤ ਸਾਰੇ ਉਹ ਵੀ ਜਿਨ੍ਹਾਂ ਦੀਆਂ ਕਿਰਪਾਨਾਂ ਉੱਤੋਂ ਦੀ ਪਾਈਆਂ ਹੁੰਦੀਆਂ, ਆਪਣੇ ਆਪ ਨੂੰ ਗੁਰੂ ਨਾਨਕ ਦੇ ਸਿੱਖ ਕਹਾਉਂਦੇ ਆ ਤੇ ਉੱਥੇ ਬਾਂਦਰਾਂ ਨੂੰ ਮਿੱਠੀਆਂ ਰੋਟੀਆਂ ਪਾਉਂਦੇ ਫਿਰਦੇ ਹੁੰਦੇ ਆ ਵੀ ਸਾਡਾ ਕੋਈ ਭਲਾ ਹੋ ਜੇ। ਭਲਾ ਗੁਰੂ ਨਾਨਕ ਪਾਤਸ਼ਾਹ ਨੇ ਕਰਨਾ, ਉਹਦੇ ਵਿਚਾਰਧਾਰਾ ਨੂੰ ਮੰਨ ਕੇ ਫੇਰ ਭਲਾ ਹੋਊਗਾ, ਨਾ ਕਿ ਬਾਂਦਰਾਂ ਨੂੰ। ਔਰ ਬਾਂਦਰਾਂ ਨੂੰ ਕੁਛ ਪਾਉਣਾ ਸਿੱਖ ਇਤਿਹਾਸ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ, ਮੈਨੂੰ ਦਿਖਾ ਦਿਓ। ਇੱਕ ਦਿਨ ਇੱਕ ਮੈਨੂੰ ਬੰਦਾ ਤਰਕ ਦਿੰਦਾ ਸੀ, ਗੁਰਸਿੱਖ ਸੀ, ਕਹਿੰਦਾ ਵੀ ਲੰਗਰ ਲਾਉਣੇ। ਲੰਗਰ ਲਾਉਣ ਦੀਆਂ ਗੱਲਾਂ ਹੋਰ ਹੁੰਦੀਆਂ, ਲੰਗਰ ਪ੍ਰਥਾ ਹੋਰ ਹੈ। ਕਿਉਂਕਿ ਜਿਹਨੂੰ ਪ੍ਰਮਾਤਮਾ ਨੇ ਜਿਵੇਂ ਬਣਾਇਆ, ਜਿਹੜੇ ਬਾਂਦਰ ਬਣਾਏ ਆ, ਉਹਨਾਂ ਨੂੰ ਜਾਨਵਰ ਬਣਾਇਆ, ਉਹਨਾਂ ਨੂੰ ਜੰਗਲਾਂ 'ਚ ਰਹਿਣ ਵਾਸਤੇ ਬਣਾਇਆ, ਉਹਨਾਂ ਦਾ ਘਾਹ ਫੂਸ ਪੱਤੇ ਔਰ ਮੰਨ ਕੇ ਵੀ ਜਿਹੜੇ ਫੁੱਲ ਫਲ, ਉਹ ਉਹਨਾਂ ਦੀ ਖੁਰਾਕ ਹੈ। ਸਾਡੀ ਖੁਰਾਕ ਜਿਹੜੀ ਅਸੀਂ ਖਾਂਦੇ ਹਾਂ, ਪ੍ਰਸ਼ਾਦਾ ਪਾਣੀ, ਉਹ ਹੈ। ਹੁਣ ਪੁੰਨ ਕਰਨ ਦਾ ਮਤਲਬ ਇਹ ਹੁੰਦਾ ਹੈ ਵੀ ਚਲੋ ਆਪਾਂ ਇਹ ਵੀ ਮੰਨ ਲਈਏ, ਜੇ ਤੁਸੀਂ ਪੁੰਨ ਕਰਨਾ ਹੀ ਹੈ ਤਾਂ ਜੰਗਲ ਦੇ ਵਿੱਚ ਜਾ ਕੇ ਪਾਓ, ਅੰਦਰ ਜਾ ਕੇ, ਠੀਕ ਹੈ। ਸੜਕ ਦੇ ਉੱਤੇ ਸਿੱਟ ਦਿੰਦੇ ਆ। ਹੁਣ ਮੈਂ ਤੁਹਾਨੂੰ ਦਿਖਾਊਂਗਾ, ਉੱਥੇ ਕੇਲੇ ਦੇ ਛਿੱਲੜ ਪਿਆ, ਪਹਿਲਾਂ ਮੈਂ ਲੰਘ ਕੇ ਆਇਆ ਉੱਧਰੋਂ। ਤੇ ਚੀਜ਼ ਪਾ ਕੇ ਲਿਫਾਫੇ ਉੱਥੇ ਸਿੱਟ ਦਿੰਦੇ ਆ। ਔਰ ਉਹ ਲਿਫਾਫੇ ਇੰਨਾ ਗੰਦਗੀ ਬਣਾ ਰੱਖੀ ਆ ਸਾਈਡਾਂ ਤੇ। ਜਦੋਂ ਅਸੀਂ ਛੋਟੇ ਹੁੰਦੇ ਸੀ, ਅਸੀਂ ਦੇਖਦੇ ਕੋਈ ਗੰਦਗੀ ਨਹੀਂ, ਬੀੜ ਬਹੁਤ ਸਾਫ਼ ਸੁਥਰਾ ਹੁੰਦਾ ਸੀ, ਕੋਈ ਬਦਬੂ ਨਹੀਂ ਸੀ ਆਉਂਦੀ। ਤੇ ਹੁਣ ਉੱਥੇ ਬਦਬੂ ਹੈ, ਕਿਉਂਕਿ ਲਿਫਾਫਿਆਂ ਦੇ ਵਿੱਚ ਅੱਧੀਆਂ ਚੀਜ਼ਾਂ ਰਹਿ ਜਾਂਦੀਆਂ, ਬਾਂਦਰ ਖਾਂਦੇ ਨਹੀਂ ਤੇ ਉਹ ਗਲ ਜਾਂਦੀਆਂ ਤੇ ਉਹ ਮੁਸ਼ਕ ਮਾਰਨ ਲੱਗ ਜਾਂਦਾ। ਹੁਣ ਉਹ ਜਦੋਂ ਉੱਤੇ ਚੀਜ਼ਾਂ ਸਿੱਟ ਕੇ ਬਾਂਦਰ ਆ ਕੇ ਉੱਤੇ ਖਾਂਦੇ ਆ, ਇੱਕ ਦੂਜੇ ਨਾਲ ਲੜਦੇ ਆ, ਕਿਤੇ ਸਕੂਟਰ 'ਚ ਵੱਜ ਗਏ ਕਿਸੇ ਦੇ 'ਚ। ਕਈ ਵਾਰੀ ਅਕਸਰ ਹੀ ਮੈਂ ਦੇਖੀਆਂ ਇਹ ਚੀਜ਼ਾਂ, ਹਾਦਸੇ ਹੁੰਦੇ ਬਾਂਦਰਾਂ ਦੇ ਇਹਨਾਂ ਨਾਲ, ਮੰਨ ਕੇ ਚੱਲੋ ਵੀ ਮੋਟਰਸਾਈਕਲ ਸਕੂਟਰਾਂ ਨਾਲ, ਗੱਡੀਆਂ 'ਚ ਵੀ ਵੱਜਦੇ ਆ। ਜੇ ਕੋਈ ਬੰਦਾ ਸੁੱਤੇ ਉੱਥੇ ਖੜ੍ਹ ਜੇ, ਮੰਨ ਕੇ ਉਹਨੂੰ ਵੀ ਪੈਂਦੇ ਆ ਫਿਰ ਇਹ, ਕਿਉਂਕਿ ਵੀ ਕੁਛ ਪਾਉਣ ਆਇਆ। ਹੁਣ ਇੰਨੀ ਆਸਥਾ ਵੀ ਸਾਡੀ ਅੰਨ੍ਹੀ ਨਹੀਂ ਹੋਣੀ ਚਾਹੀਦੀ ਕਿ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋ ਜਾਏ। ਆਹ ਜਿਹੜੀ ਹੁਣ ਤੁਹਾਨੂੰ ਮੈਂ PRTC ਦੀ ਬੱਸ ਸ਼ੁਰੂ 'ਚ ਦਿਖਾਈ ਸੀ, ਇਹ ਫਰੀਦਕੋਟ ਤੋਂ ਆਈ ਆ ਤੇ ਚੰਡੀਗੜ੍ਹ ਜਾਣਾ ਇਹਨੇ। ਇਹਨਾਂ ਬੰਦਿਆਂ ਨੇ ਵੀ ਰੋਕ ਕੇ ਉੱਥੇ ਰੋਟੀਆਂ ਸੜਕ ਦੇ ਉੱਤੇ ਸਿੱਟੀਆਂ। ਨਾਲੇ ਹੁਣ ਉੱਤਰ ਕੇ ਜਾਵੇ ਤਾਂ ਸਾਈਡ ਤੇ ਜਾਵੇ, ਇਹਨੇ ਸੜਕ ਤੇ ਹੀ ਸਿੱਟਤੀਆਂ ਉੱਥੇ। ਠੀਕ ਹੈ, ਇਹ ਵੀ ਹੁਣ ਫਰੀਦਕੋਟ ਡਿਪੂ ਦੀ ਹੈ ਜਾਂ ਬਰਨਾਲਾ ਡਿਪੂ ਦੀ, ਕਿਸੇ ਦੀ ਵੀ ਆ, ਉਹ ਵੀ ਧਿਆਨ ਦੇਣ ਡਿਪੂ ਵਾਲੇ ਵੀ ਇਸ ਗੱਲ ਦਾ ਵੀ ਤੁਹਾਡਾ ਕੰਮ ਸੇਫਟੀ ਆ। ਪਹਿਲਾਂ ਤਾਂ ਉਹਨੇ ਇੱਕਦਮ ਉੱਤੇ ਬ੍ਰੇਕ ਲਾ ਲਏ, ਦੂਜੀ ਗੱਲ ਉਹਨੇ ਰੋਟੀਆਂ ਉੱਤੇ ਪਾਤੀਆਂ, ਬਾਂਦਰ ਉੱਤੇ ਆਉਣਗੇ। ਤੇ ਇਹ ਕੋਈ ਮੰਨ ਕੇ ਚੱਲੋ ਵਧੀਆ ਗੱਲਾਂ ਨਹੀਂ ਹੈ, ਨੁਕਸਾਨਦਾਇਕ ਗੱਲਾਂ। ਦੇਖੋ, ਆਹ ਜੰਗਲ ਹੈ, ਇਹਦੇ 'ਚ ਬਹੁਤ ਸਾਰੇ ਬਾਂਦਰ ਹੈ, ਤੁਹਾਨੂੰ ਮੈਂ ਦਿਖਾਉਣਾ ਗਾਂਹ ਜਾ ਕੇ ਨਾ।
ਵੀ ਕਿੰਨੀ ਲੋਕਾਂ ਨੇ ਗੰਦਗੀ ਖਿਲਾਰੀ ਹੈ ਔਰ ਕਿੰਨਾ ਕੁਛ ਕੀਤਾ ਵਾ। ਲਿਫਾਫੇ, ਡੱਬੇ ਉੱਥੇ ਹੀ ਸੁੱਟ ਜਾਂਦੇ ਆ ਜਦੋਂ ਪਾਉਂਦੇ ਨੇ ਇਹ ਬਾਂਦਰਾਂ ਨੂੰ ਚੀਜ਼ਾਂ। ਵੀ ਚਲੋ ਜੇ ਵਿੱਚ ਜਾ ਕੇ ਪਾਇਆ ਤੁਸੀਂ ਰੋਟੀ, ਦਾਲ ਜੋ ਵੀ ਪਾਉਣੀ ਹੈ, ਤੇ ਉੱਤੇ ਨਾ ਸਿੱਟੋ। ਹੁਣ ਇਹ ਉੱਤੇ ਸਿੱਟਦੇ ਆ ਤੇ ਮੁੜ ਕੇ ਉਹਦੇ ਨਾਲ ਕੀ ਹੁੰਦਾ ਹੈ ਵੀ ਨੁਕਸਾਨ ਹੁੰਦਾ। ਹੁਣ ਤੁਹਾਨੂੰ ਮੈਂ ਦਿਖਾਉਣਾ ਹੈ, ਆਹ ਦੇਖੋ ਕਿੰਨੀ ਇੱਥੇ ਗੰਦਗੀ ਸਿੱਟੀ ਹੈ ਬੰਦਿਆਂ ਨੇ। ਇਹ ਆਹ ਦੇਖੋ ਕਿੰਨੇ ਲਿਫਾਫੇ ਪਏ ਐ, ਦਿਖਦੇ ਆ? ਇਹ ਸਾਰੀ ਗੰਦਗੀ ਸਿਰਫ ਉਹਨਾਂ ਨੇ ਪਾਈ ਹੈ ਜਿਹੜੇ ਅੰਨ੍ਹੇ ਭਗਤ ਹੈ ਵੀ ਅਸੀਂ ਉਹ ਕਰਨੀ ਆ। ਉੱਥੇ ਤੁਹਾਨੂੰ ਮੈਂ ਦਿਖਾਉਣਾ ਹੈ, ਛਿੱਲੜ ਕੇਲਿਆਂ ਦੇ ਸੜਕ ਦੇ ਉੱਤੇ ਪਏ। ਆਹ ਦੇਖੋ, ਇੱਧਰ ਲਿਫਾਫੇ ਸੁੱਟਿਆ ਪਿਆ ਕੁਛ। ਆਹ ਦੇਖੋ, ਆਹ ਕੇਲਿਆਂ ਦੇ ਛਿੱਲੜ ਸਿੱਟੇ ਹੋਏ ਆ। ਆਹ ਦੇਖੋ, ਆਹ ਬਾਂਦਰ ਲਈ ਬੈਠੇ ਆ। ਆਹ ਸੜਕ ਤੇ ਸਿੱਟੇ ਆ ਬੰਦਿਆਂ ਦੇ ਕੇਲਿਆਂ ਦੇ ਛਿੱਲੜ, ਜਿਹੜੇ ਅੰਨ੍ਹੇ ਭਗਤ ਆ। ਦੇਖੋ, ਆਹ ਛਿੱਲੜ ਹੈ, ਆਹ ਪਿਆ ਛਿੱਲੜ ਹੈ। ਇਹਦੇ ਨਾਲ ਹੁਣ ਕੋਈ ਮੋਟਰਸਾਈਕਲ, ਸਕੂਟਰ ਵਾਲਾ ਤਿਲਕੂਗਾ, ਡਿੱਗੂਗਾ। ਠੀਕ ਹੈ, ਦੇਖੋ ਉੱਥੇ ਕਿੰਨੀ ਗੰਦਗੀ ਪਾਈ ਹੈ, ਕਿੰਨੇ ਲਿਫਾਫੇ ਸਿੱਟੇ ਪਏ ਆ। ਦੇਖ ਲਓ, ਆਹ ਸੜਕ ਦੇ ਵਿਚਾਲੇ ਪਏ ਆ ਆਹ ਛਿੱਲੜ, ਬਿਲਕੁਲ ਸੈਂਟਰ ਲਾਈਨ ਦੀਂਹਦੀ ਹੋਣੀ ਆ ਤੁਹਾਨੂੰ, ਵਾਈਟ ਲਾਈਨ, ਚਿੱਟੀ ਪੱਟੀ ਦੀਂਹਦੀ ਹੋਣੀ ਹੈ, ਇਹਦੇ ਕੋਲੇ ਪਏ ਆ। ਠੀਕ ਹੈ, ਹੁਣ ਜੇ ਤਿਲਕ ਕੇ ਡਿੱਗਦਾ, ਉਹ ਜ਼ਿੰਮੇਵਾਰ ਹੈ ਜਿਹੜੇ ਇੱਥੇ ਕੇਲੇ ਸਿੱਟ ਕੇ ਜਾਂਦੇ ਆ ਜਾਂ ਜੰਗਲਾਤ ਵਿਭਾਗ ਹੈ? ਜੰਗਲਾਤ ਵਿਭਾਗ ਵੀ ਕਿਸੇ ਨੂੰ ਕੁਝ ਨਹੀਂ ਕਹਿੰਦਾ। ਠੀਕ ਹੈ, ਉਹਨਾਂ ਨੂੰ ਐ ਨਹੀਂ ਵੀ ਸਵੇਰੇ ਸਵੇਰੇ ਕੋਈ ਬੰਦਾ ਰੱਖੀਏ। ਉਹ ਦੇਖੋ ਕਿੰਨੇ ਲਿਫਾਫੇ ਪਏ ਆ ਤੇ ਕਿੰਨਾ ਕੁਝ ਪਿਆ ਇੱਥੇ ਗੰਦਗੀ। ਉਹ ਦੇਖੋ, ਲਿਫਾਫੇ ਲਈ ਫਿਰਦੇ ਆ ਬਾਂਦਰ, ਉਹ ਲਿਫਾਫੇ ਐ। ਤੇ ਇਹ ਰੋਡ ਦੇਖੋ ਕਿੰਨਾ ਵਗਦਾ ਹੈ। ਤੇ ਇਹ ਕੇਲੇ ਦੇ ਛਿੱਲੜ ਵਗੈਰਾ ਇੱਥੇ ਸਿੱਟੇ ਆ। ਆਹ ਦੇਖੋ, ਵੱਡੇ ਵੱਡੇ ਘੋੜੇ ਟਰਾਲੇ ਇੱਥੋਂ ਹੀ ਲੰਘਦੇ ਆ, ਕਾਰਾਂ ਲੰਘਦੀਆਂ, ਪਰ ਕਿਸੇ ਨੂੰ ਕੋਈ ਪਰਵਾਹ ਨਹੀਂ। ਅੰਨ੍ਹੇ ਭਗਤ ਹੋਏ ਵੇ ਨੇ ਵੀ ਅਸੀਂ ਤਾਂ ਕੇਲਿਆਂ ਦੇ ਛਿੱਲੜ ਇੱਥੇ ਸੜਕ ਤੇ ਸਿੱਟ ਕੇ ਜਾਣੇ ਆ। ਦੇਖ ਲਓ, ਵਾਈਟ ਲਾਈਨ ਤੇ ਚਿੱਟੀ ਲਾਈਨ ਦੇ ਨਾਲ, ਇਹਦੇ ਨਾਲ ਸਿੱਟੇ ਹੋਏ ਜਮਾਂ। ਔਰ ਮੋਟਰਸਾਈਕਲ, ਸਕੂਟਰ ਵਾਲਾ ਇਹਦਾ ਤਿਲਕਣ ਦਾ ਪੂਰਾ ਪੂਰਾ ਪ੍ਰੋਗਰਾਮ ਕਰਕੇ ਗਏ ਆ ਵੀ ਜਿਹੜੀ ਅੰਨ੍ਹੀ ਭਗਤੀ ਸਾਧਦੇ ਆ। ਬਾਂਦਰਾਂ ਨੂੰ ਕੋਈ ਪਾਉਣਾ ਬਹੁਤੀ ਇਹ ਉਹ ਨਹੀਂ ਹੈ। ਤੁਸੀਂ ਆਪਦੇ ਪਿੰਡ ਕੋਈ ਦਾਨ ਕਰ ਲਓ, ਪਿੰਡ ਆਪਦੇ ਕਿਸੇ ਗਰੀਬ ਨੂੰ ਕਿਤਾਬਾਂ ਲੈ ਦਿਓ, ਕਿਸੇ ਨੂੰ ਦਵਾਈ ਲੈ ਦਿਓ, ਕਿਸੇ ਨੂੰ ਲੰਗਰ ਛਕਾ ਦਿਓ, ਕਿਸੇ ਦਾ ਕੋਠਾ ਪਵਾ ਦਿਓ ਜੇ ਬਾਹਲੇ ਉਹ ਹੈ। ਇੱਥੋਂ ਤੱਕ ਕਿ ਨਾਰੀਅਲ, ਉਹ ਦੇਖੋ ਕਿੰਨੇ ਲਿਫਾਫੇ ਸਿੱਟੇ ਆ।